ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ, ਇਹ ਬਹੁਤ ਹੀ ਡਰਾ ਦੇਣ ਵਾਲੀਆਂ ਨੇ ਕਿ ਜਿਸ ਤਰ੍ਹਾਂ ਇੱਕ ਪਹਾੜ ਧਸ ਜਾਂਦਾ ਹੈ। ਉੱਤਰਾਖੰਡ ਦੀਆਂ ਤਸਵੀਰਾਂ, ਪਹਾੜ ਧਸ ਜਾਂਦਾ ਹੈ ਤੇ ਨਾਲ ਆਪਣੇ ਨਾਲ ਜੋ ਵੀ ਦਰਖਤ ਜਾਂ ਕੋਈ ਪੱਥਰ ਜਾਂ ਕੋਈ ਹੋਰ ਚੀਜ਼ ਆਉਂਦੀ ਹੈ, ਉਹਨੂੰ ਨਾਲ ਸਮੇਟ ਕੇ ਲੈ ਜਾਂਦਾ ਹੈ। ਲਗਾਤਾਰ ਬਾਰਿਸ਼ ਹੋ ਰਹੀ ਹੈ, ਕਈ ਇਲਾਕਿਆਂ ਦੇ ਵਿੱਚ ਭਾਰੀ ਤੇ ਕਈ ਇਲਾਕਿਆਂ ਵਿੱਚ ਘੱਟ ਬਾਰਿਸ਼ ਹੋ ਰਹੀ ਹੈ, ਪਰ ਉੱਤਰਾਖੰਡ ਦੇ, ਹਿਮਾਚਲ ਪ੍ਰਦੇਸ਼ ਦੇ ਕਈ ਅਜਿਹੇ ਇਲਾਕੇ ਨੇ ਜਿੱਥੇ ਲੈਂਡਸਲਾਈਡਿੰਗ ਤੇ ਬੱਦਲ ਫਟਣ ਦੇ ਗੱਲਾਂ ਸਾਹਮਣੇ ਆ ਰਹੀਆਂ ਨੇ। ਤੁਸੀਂ ਵੀ ਸਕਰੀਨ ਉੱਪਰ ਦੇਖੋ ਕਿ ਕਿਸ ਤਰ੍ਹਾਂ ਇੱਕ ਢਲਾਣ ਹੈ ਜਿਹੜੀ ਉਹ ਡਿੱਗਦੀ ਹੈ ਪਹਾੜ ਦੀ ਔਰ ਪਹਾੜ ਦੇ ਨਾਲ ਉਹ ਆਪਣੇ ਨਾਲ ਜੋ ਵੀ ਸਮੇਟ ਕੇ ਸਭ ਕੁਝ ਲੈ ਜਾਂਦੀ ਹੈ। ਲੋਕਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਲੋਕ ਦੂਰ ਖੜੇ ਹੋ ਕੇ ਵੀਡੀਓ ਬਣਾ ਰਹੇ ਨੇ। ਸ਼ਾਇਦ ਇਹ ਵੀਡੀਓ ਬਣਾਉਣ ਲਈ ਖਤਰਨਾਕ ਵੀ ਹੋ ਸਕਦਾ ਹੈ, ਪਰ ਫਿਰ ਵੀ ਲੋਕ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਸ ਦ੍ਰਿਸ਼ ਨੂੰ ਦੇਖ ਰਹੇ ਨੇ ਤੇ ਨਾਲ ਦੀ ਨਾਲ ਵੀਡੀਓ ਵੀ ਬਣਾ ਰਹੇ ਨੇ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇੱਕ ਪਹਾੜ ਧਸ ਜਾਂਦਾ ਹੈ ਤੇ ਧਸਣ ਦੇ ਨਾਲ ਜ਼ਮੀਨ ਖਿਸਕ ਜਾਂਦੀ ਹੈ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਵੀ ਜਿਹੜੀਆਂ ਘਟਨਾਵਾਂ ਨੇ, ਉਹ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੁਹਾਨੂੰ ਵੀ ਸੁਣਾ ਦਿੰਨੇ ਆ ਕਿ ਪਿਛਲਾ ਮਾਹੌਲ ਕੀ ਹੈ।